ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਬਾਰਿਸ਼ ਨੇ ਬਹੁਤ ਬੁਰੇ ਹਾਲਾਤ ਕਰਤੇ ਆ ਕਿਸਾਨ ਦੋਸਤੋ। ਬਹੁਤ ਪਾਣੀ ਹੋ ਗਿਆ ਝੋਨੇ 'ਚ। ਕੱਲ੍ਹ ਦਾ ਜਿਉਂ 3 ਵਜੇ ਦਾ ਲੱਗਾ ਤੇ ਸੁਬਾਹ 6 ਵਜੇ ਹਟਿਆ, 15 ਘੰਟੇ ਲਗਾਤਾਰ ਮੀਂਹ ਪਿਆ। ਪਾਣੀ ਕੱਢਣ ਦੀ ਕੋਸ਼ਿਸ਼ ਕਰਦੇ ਆ ਕਿਸਾਨ ਵੀਰੋ, ਕਿਉਂਕਿ ਸੁੱਕਣ ਵਾਲੇ ਚਾਂਸ ਤਾਂ ਖਤਮ ਹੋ ਗਏ, ਪਾਣੀ ਸੁੱਕੂਗਾ। ਕਿਉਂਕਿ ਸਾਡੇ ਕਿਸਾਨ ਵੀਰੋ ਸੇਮ ਆ, ਥੱਲਾ ਤੇ ਹੇਠਲਾ ਉਤਲਾ ਪਾਣੀ ਰਲ ਗਿਆ। ਹੁਣ ਇਹ ਬਾਹਰ ਹੀ ਕੱਢਣਾ ਪੈਣਾ ਪਾਣੀ। ਆ ਵਿਖਾਉਣੇ ਆ ਤੁਹਾਨੂੰ, ਮੋਟਰਾਂ ਲਾ ਰਹੇ ਆ। ਮੋਟਰਾਂ ਲਾ ਕੇ ਨਹਿਰ 'ਚ ਪਾ ਦਿੰਦੇ ਪਾਣੀ। ਨਹਿਰ ਹੈਗੀ ਆ ਸਾਡੇ ਨੇੜੇ। ਇੱਕ ਮੋਟਰ ਆ ਕਰਦੀ ਹੈ ਚਾਲੂ, ਵਿਖਾਉਣੇ ਤੁਹਾਨੂੰ। ਕੁਦਰਤ ਦੇ ਰੰਗ ਆ ਵੀਰੋ, ਮੀਂਹ ਬਹੁਤ ਪੈ ਗਿਆ। ਤੁਸੀਂ ਦੇਖੋ, ਆ ਮਗਰਲੇ ਖੇਤ 'ਚੋਂ ਪਾਣੀ ਆਉਂਦਾ ਪਿਆ। ਕੁਦਰਤ ਦੇ ਰੰਗ ਆ ਵੀਰੋ ਇਹ। ਅੱਧਾ ਪੰਜਾਬ ਹੜ੍ਹਾਂ ਨੇ ਡੁਬੋਤਾ। ਬਾਕੀ ਹੁਣ ਇਹ ਮੀਂਹ ਨੇ ਬਹੁਤ ਪਾਣੀ ਕਰਤਾ ਝੋਨਿਆਂ ਦੇ ਵਿੱਚ। ਇੱਕ ਮੋਟਰ ਕਿਸਾਨ ਵੀਰ ਉੱਥੇ ਲਾ ਰਹੇ ਅੱਗੇ, ਉਹ ਵੀ ਵਿਖਾਉਣੀ ਆ ਤੁਹਾਨੂੰ। ਪਾਣੀ ਕੱਢਣਾ ਪੈਣਾ ਵੀਰੋ ਇਹ, ਕਿਉਂਕਿ ਪਾਣੀ ਜ਼ਿਆਦਾ, ਝੋਨੇ ਨਿਸਾਰੇ ਤੇ ਆ ਗਏ ਆ। ਵੇਖੋ ਪਾਣੀ। ਇੱਕ ਮੋਟਰ ਕਿਸਾਨ ਵੀਰ ਉੱਥੇ ਲਾ ਰਹੇ ਅੱਗੇ। ਇਹ ਰੱਬ ਦੇ ਰੰਗ ਆ। ਬਾਰਿਸ਼ ਬਹੁਤ ਹੋਈ ਰਾਤ ਵੀਰ। ਦੇਖੋ ਪਾਣੀ, ਕੋਈ ਵੱਟ ਨਹੀਂ ਦਿਸਦੀ। ਇੱਕ ਮੋਟਰ ਇੱਥੇ ਲੱਗ ਰਹੀ ਆ।
सबको मालूम है, जो श्रीनगर जाते हैं ना, उनको सबको मालूम है, ऐसे ही होता है जी। ये खाली पीली परेशान करते हैं। ये माचदार है टेलर वाले,
ਇੱਕ ਵਾਰੀ ਇਦਾਂ ਹੀ, ਇਸ ਤਰ੍ਹਾਂ ਚੱਕਾਓ ਇਹਨੂੰ ਪਾਣੀ। ਲਾਇਆ ਤਾਰਾਂ ਕਿ ਨਹੀਂ ਉਧਰੋਂ?
ठीक है ना?
ਅੱਛਾ। ਇੱਕ ਸਾਡਾ ਮਿਸਤਰੀ ਜਿਹੜਾ ਫਿਟਿੰਗ ਕਰ ਰਿਹਾ ਇੱਧਰ। ਕਿਵੇਂ, ਸਹੀ ਆ ਪੱਤਾ?
ਹਾਂ।
ਚਲ ਠੀਕ ਆ, ਚਲਾਓ ਹੁਣ।
ਦੋ ਮੋਟਰਾਂ ਕਰਤੀਆਂ।
ਦੋ ਕੱਸਤੀਆਂ ਮੋਟਰਾਂ। ਤੂੰ ਗਿਆ ਨਾ? ਅੱਛਾ, ਇੱਕ ਮਿਸਤਰੀ ਉਧਰ ਆ ਸਾਡੇ, ਉਹ ਵੀ ਵਿਖਾਉਣੇ ਤੁਹਾਨੂੰ।
ਹਾਂ, ਵਿਚਾਰੇ ਜੱਬ ਗਏ ਆ ਪੱਟ ਪੱਟ।
ਸਤਿ ਸ੍ਰੀ ਅਕਾਲ। ਜੰਡ ਵਾਲੀ ਕਹੀ।
ਇੱਕ ਮਿਸਤਰੀ ਆ ਸਾਡੇ।
ਜੰਡ ਦਾ ਕਹੀ ਸੀਗਾ, ਫਿਰ ਪੁੱਟਿਆ ਗਿਆ। ਇਹ ਬਹੁਤ ਪੱਕਾ ਰਾਹ ਸੀਗਾ।